ਕੱਲ ਸਾਨੂੰ ਇੱਕ ਸੂਚਨਾ ਮਿਲੀ ਸੀ, ਜਿਹਦੇ ਸੂਚਨਾ ਦੇ ਤਹਿਤ ਇਹ ਪਤਾ ਲੱਗਿਆ ਕਿ ਇੱਕ ਮੰ- ਅ, ਮੰਡੀ ਗੋਬਿੰਦਗੜ੍ਹ ਮਾਸਟਰ ਕਲੋਨੀ ਦਾ ਜਤਿਨ ਨਾਮ ਦਾ ਮੁੰਡਾ ਜਿਹੜਾ ਰਹਿਣ ਵਾਲਾ ਹੈ, ਉਹਦੇ 'ਚ ਜਾਨ ਅ, ਜਾਨਲੇਵਾ ਹਮਲਾ ਹੋਇਆ ਹੈ। ਸੋ ਐਸ ਐਸਐਚਓ ਨੇ ਮੌਕੇ ਤੇ ਆਈਓ ਨੂੰ ਭੇਜਿਆ, ਭੇਜ ਕੇ ਉਹਦੇ ਬਿਆਨ ਰਿਕਾਰਡ ਕੀਤੇ ਗਏ ਔਰ ਉਹਦੇ ਬਿਆਨ ਦੇ ਆਧਾਰ ਤੇ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਇੱਕ, ਇੱਕ ਸੌ ਅਠਾਰਾਂ ਦੋ, ਇੱਕ ਸੌ ਨੌਂ ਬੀਐਨਐਸ ਰਜਿਸਟਰ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਮੁੱਖ ਮੁਲਜ਼ਮ ਸਾਹਮਣੇ ਆਇਆ ਉਹ ਸੀਗਾ ਕਰਨਵੀਰ ਸਿੰਘ ਅਲੀਸ ਲਵਲੀ, ਜਿਹੜਾ ਕਿ ਮਾਸਟਰ ਕਲੋਨੀ ਦਾ ਹੀ ਰਹਿਣ ਵਾਲਾ ਸੀਗਾ। ਔਰ ਮੁਕੱਦਮਾ ਜਿਹਦੇ ਦਰਜ ਹੋਇਆ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੰਡਰ ਸੁਪਰਵਿਜ਼ਨ ਡੀਐਸਪੀ ਅਮਲੋਹ ਗੁਰਦੀਪ ਜੀ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ। ਐਸਐਚਓ ਮੰਡੀ ਗੋਬਿੰਦਗੜ੍ਹ ਮਨਪ੍ਰੀਤ ਸਿੰਘ, ਇਹਨਾਂ ਨੇ ਬੜੇ ਹੀ ਪ੍ਰੋਮਪਟ ਐਕਸ਼ਨ ਲੈਂਦੇ ਹੋਏ ਪੂਰੇ ਅ, ਮੰਡੀ ਗੋਬਿੰਦਗੜ੍ਹ ਦੀ ਨਾਕਾਬੰਦੀ ਕੀਤੀ ਔਰ ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਇਹਨਾਂ ਨੇ ਛਾਪੇਮਾਰੀ ਕੀਤੀ। ਜਿਹੜੀ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ, ਉਹਦੇ ਵਿੱਚ ਇਹਨਾਂ ਨੂੰ ਆਪਣੇ ਬੜੀ ਉਹ ਸਫਲਤਾ ਹਾਸਿਲ ਹੋਈ ਔਰ ਜਿਹੜਾ ਮੁੱਖ ਮੁਲਜ਼ਮ ਇਹਦੇ ਵਿੱਚ ਕਰਨਵੀਰ ਸਿੰਘ ਐਲਿਸ ਲਵਲੀ ਸੀਗਾ, ਉਹਦੀ ਅਰੈਸਟ ਕੀਤੀ ਗਈ। ਇਹਦੀ ਅਰੈਸਟ ਤੋਂ ਬਾਅਦ ਜਿਹੜੀ ਮੁੱਢਲੀ ਪੜਤਾਲ ਕੀਤੀ ਗਈ, ਉਹਦੇ ਵਿੱਚ ਕਈ ਗੱਲਾਂ ਸਾਹਮਣੇ ਆਈ ਕਿ ਜਿਹੜਾ ਇਹ ਕਰਨਵੀਰ ਸਿੰਘ ਐਲਿਸ ਲਵਲੀ ਹੈ, ਇਹਨੇ ਛੇ ਸੱਤ ਮਹੀਨੇ ਪਹਿਲੇ ਨਿਹੰਗਾ ਦਾ ਬਾਣਾ ਪਹਿਨਣਾ ਸ਼ੁਰੂ ਕੀਤਾ ਔਰ ਨਿਹੰਗਾ ਨੂੰ ਮਤਲਬ ਜਿਹੋ ਜਿਹੇ ਕੰਮ ਇਹ ਕਰਦਾ ਸੀ, ਉਹ ਬਾਣੇ ਦੇ ਵਿੱਚ ਅ, ਬਾਣਾ ਪਹਿਨ ਕਰਕੇ ਇਹ ਲੋਕਾਂ ਨੂੰ ਐਕਸਟੋਰਟ ਕਰਨ ਦਾ ਕੰਮ ਕਰਨਾ ਸ਼ੁਰੂ ਕਰਤਾ।